ਇਹ ਬਾਰ-ਬਾਰ ਨਹੀਂ ਮਿਲਣਾ। ਤੇ ਜਿੰਨਾ ਚਿਰ ਇਹ ਸਰੀਰ ਕੋਲ ਹੈ ਨਾ, ਇਹ ਸਰੀਰ ਨਾਲ ਕੋਈ ਮੁਕਤੀ ਲੈਣ ਦਾ ਕੋਈ ਸਾਧਨ, ਉਪਾਅ, ਤਰੀਕਾ ਲੱਭੋ, ਕੋਈ ਮੁਕਤ ਹੋਣਾ ਹੈ। ਪਰ ਮੁਕਤੀ ਹੈ ਕੀ? ਮੁਕਤੀ ਤੋਂ ਪ੍ਰਾਪਤ ਕਿਵੇਂ ਕਰਨੀ, ਮੁਕਤੀ ਕਿਹਨੂੰ ਕਹਿੰਦੇ? ਪਰਾਂ ਜਰਾ ਇਹਨੂੰ ਵਿਚਾਰ, ਇਹ ਪੂਰਾ ਧਿਆਨ ਤੁਸੀਂ ਕਰ ਰਹੇ ਹੋ। ਸਾਨੂੰ ਪਕੜਿਆ ਸਾਡੇ ਆਪਣੇ ਮਨ ਨੇ। ਮਨ ਸਿੱਧਾ ਨਹੀਂ ਸਾਨੂੰ ਪਕੜਦਾ, ਇਹਦੇ ਕੋਲ ਕੋਈ ਰੱਸਾ ਨਹੀਂ। ਮਨ ਨੇ ਕਾਮ ਦਾ ਖਿਆਲ ਪਾ ਕੇ ਪਕੜਿਆ, ਕ੍ਰੋਧ ਦਾ ਪਕੜ ਕੇ ਆਪਣੇ ਵਸ ਵਿੱਚ ਕੀਤਾ ਹੈ, ਲਾਲਚ ਪਾ ਕੇ ਇਹਨੇ ਸਾਨੂੰ ਆਪਣਾ ਗੁਲਾਮ ਬਣਾਇਆ, ਹੰਕਾਰ ਗੁਰੂ ਕੇ ਪਿਆਰਿਓ ਉਹ ਪਕੜਿਆ ਹੈ, ਉਹਦੇ ਰਾਹੀਂ ਇਹਨੇ ਸਾਨੂੰ ਪਕੜਿਆ। ਜੋ ਆਪਾਂ ਚਾਹੁੰਦੇ ਹਾਂ ਨਾ, ਉਹ ਸਾਨੂੰ ਸਾਡਾ ਆਪਣੇ ਮਨ ਕਰਨ ਨਹੀਂ ਦਿੰਦਾ। ਬਿਲਕੁਲ ਹੀ ਅੱਖਾਂ ਜਿਹੜੀਆਂ ਨੇ ਉਹ ਜੋ ਅਸੀਂ ਚਾਹੁੰਦੇ ਹਾਂ ਵੇਖਣ, ਉਹ ਨਹੀਂ ਵੇਖਦੀਆਂ। ਮਨ ਅੰਦਰੋਂ ਦਿਖਾਉਂਦਾ ਏ ਭਈ ਆਹ ਪਰਾਇਆ ਰੂਪ ਕਰਕੇ ਦੇਖ, ਆਹ ਫਲਾਣੇ ਮਕਾਨ ਕਿਸੇ ਦਾ ਕੋਲੋਂ ਵੇਖਿਆ, ਗੱਡੀ ਸੋਹਣੀ ਵੇਖੀ, ਇਹਨੂੰ ਲਾਲਚ ਦੀ ਨਿਗਾਹ ਨਾਲ ਵੇਖ। ਮਨ ਨੇ ਅੱਖਾਂ ਵੀ ਬੰਨੀਆਂ ਹੋਈਆਂ ਸਾਡੀਆਂ, ਕੰਨਾਂ ਨੂੰ ਵੀ ਬੰਨਿਆ ਹੋਇਆ, ਹੱਥਾਂ ਪੈਰਾਂ ਨੂੰ ਬੰਨਿਆ ਹੋਇਆ, ਜ਼ੁਬਾਨ ਨੂੰ ਬੰਨਿਆ ਹੋਇਆ। ਗੁਰੂ ਕੇ ਪਿਆਰਿਓ, ਜਿਸ ਦਿਨ ਬੰਦਾ ਮਨ ਤੋਂ ਆਜ਼ਾਦ ਹੋ ਗਿਆ, ਉਹ ਮੁਕਤ ਹੋ ਗਿਆ। ਜਿਹੜਾ ਮਨ ਤੋਂ ਆਜ਼ਾਦ ਨਹੀਂ ਹੋਇਆ, ਉਹਨੂੰ ਮੁਕਤੀ ਨਾ ਸਮਝਣਾ। ਬਿਲਕੁਲ ਹੀ ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਆਪਾਂ ਮਨ ਤੋਂ ਆਜ਼ਾਦ ਹੋਣਾ ਈ, ਹੋਰ ਨਾ ਕੋਈ ਮੁਕਤੀ ਦਾ ਮਤਲਬ ਸਮਝ ਲੈਣਾ, ਮਰ ਕੇ ਮਿਲੇਗੀ, ਸਵਰਗਾਂ 'ਚ ਜਾਣਾ ਕੁਛ ਹੋਰ। ਆਪਣਾ ਹੀ ਮਨ ਦੁਸ਼ਮਣ, ਤੁਹਾਨੂੰ ਪਤਾ ਹੈ ਨਾ, ਸਭ ਤੋਂ ਵੱਡਾ ਸਾਡਾ ਦੁਸ਼ਮਣ ਕੌਣ ਹੈ? ਆਪਣਾ ਹੀ ਮਨ। ਅਸੀਂ ਮਨ ਤੋਂ ਆਪ ਨਹੀਂ ਛੁੱਟ ਸਕਦੇ। ਮਨ ਕਿਵੇਂ ਪਕੜਦਾ ਸਾਨੂੰ? ਇੱਕ ਇੱਕ ਦੋ ਗੱਲਾਂ ਨੂੰ ਵਿਚਾਰ ਕੇ ਸ਼ਾਇਦ ਇਸ ਗੱਲ ਤੋਂ ਥੋੜਾ ਸੌਖਾ ਹੋ ਜਾਵੇ। ਇੱਕ ਨਾ ਕਹਾਣੀ ਏ, ਭਰਥਰੀ ਇੱਕ ਰਾਜਾ ਹੋਇਆ ਤੇ ਉਸ ਦੇ ਅੰਦਰ ਨੂੰ ਠੋਕਰ ਵੱਜੀ, ਘਰ ਵਿੱਚੋਂ ਹੀ ਰਾਣੀ ਵੱਲੋਂ ਉਦਾਸ ਹੋ ਗਿਆ, ਰਾਜ ਭਾਗ ਛੱਡ ਦਿੱਤਾ। ਕਹਿੰਦਾ ਜੰਗਲ ਵਿੱਚ ਜਾਣਾ ਭਗਤੀ ਕਰਨ, ਤੁਰ ਪਿਆ। ਬੰਦੇ ਨੇ ਰਾਜ ਛੱਡ ਦਿੱਤਾ ਹੈ। ਸਮਝਣਾ, ਇੱਕ ਨਿੱਕਾ ਜਿਹਾ ਘਰ ਛੱਡਣਾ ਹੋਵੇ ਤੇ ਔਖਾ ਹੈ, ਰਾਜ ਭਾਗ ਛੱਡ ਦਿੱਤਾ ਇੱਕ ਰਾਜੇ ਨੇ, ਪੂਰੇ ਦਾ ਪੂਰਾ ਹੀ ਵੀ ਮੈਂ ਛੱਡਿਆ, ਨਾ ਕੋਈ ਸੋਨਾ ਨਾ ਕੋਈ ਚਾਂਦੀ, ਫਿਰ ਘਰ ਦੇ ਸੁੱਖ ਆਰਾਮ ਛੱਡੇ। ਰਾਜ ਛੱਡ ਕੇ ਬੰਦਾ ਪ੍ਰਾਪਰਟੀ ਬਹੁਤ ਬਣਾ ਲੈਂਦਾ, ਮਹਿਲਾਂ ਵਿੱਚ ਰਹਿੰਦਾ ਨਹੀਂ, ਇਹ ਜੰਗਲ ਵਿੱਚ ਚੱਲਿਆ, ਬਿਸਤਰਾ ਕੋਲ ਕੋਈ ਨਹੀਂ, ਰੋਟੀ ਪਾਣੀ ਕੋਲ ਕੋਈ ਨਹੀਂ। ਕਿੰਨਾ ਵੱਡਾ ਤਿਆਗ ਹੈ, ਛੱਡ ਦਿੱਤਾ ਨਾ ਸਾਰਾ ਕੁਛ ਉਸ ਰਾਜੇ ਨੇ, ਪਰ ਮਨ ਨੇ ਨਹੀਂ ਉਹਨੂੰ ਛੱਡਿਆ, ਅੰਦਰੋਂ ਪਕੜਿਆ ਹੋਇਆ। ਜਿਹਨੂੰ ਛੱਡਣਾ ਸੀ ਉਹ ਨਹੀਂ ਛੱਡ ਸਕਿਆ। ਬਾਹਰੋਂ ਅਸੀਂ ਚੀਜ਼ਾਂ ਛੱਡ ਸਕਦੇ ਹਾਂ, ਪਰ ਜਿਹੜਾ ਅੰਦਰ ਬੈਠਾ ਮਨੁਆ, ਰਾਤ ਸੀ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ, ਚੰਦਰਮਾ ਸੀ ਤੇ ਚੰਦਰਮਾ ਦੀ ਚਾਂਦਨੀ ਨਾਲ ਜ਼ਮੀਨ ਤੇ ਵੇਖਦਾ ਕੋਈ ਚੀਜ਼ ਚਮਕ ਰਹੀ ਹੈ। ਪਰਮਾਤਮਾ ਦੀ ਖੇਡ ਉਹਨੇ ਦਿਖਾਣਾ ਸੀ। ਇਹਨੂੰ ਲੱਗਾ ਕੋਈ ਲਾਲ ਹੈ। ਆਮ ਬੰਦੇ ਨੂੰ ਕੀ ਪਤਾ ਕਿ ਲਾਲ ਕੀ ਹੁੰਦਾ ਹੈ। ਹੀਰਾ ਹੋਵੇ ਹੈ ਤੇ ਪੱਥਰ ਹੀ, ਮੇਰੇ ਜਿਹਾ ਕਹੇਗਾ ਚਮਕਦਾ ਪੱਥਰ ਹੈ, ਜੌਹਰੀ ਕਹੇਗਾ ਇਹ ਹੀਰਾ ਹੀ, ਪਛਾਣ ਨਹੀਂ ਸੀ। ਪਰ ਇਹ ਤੇ ਰਾਜਾ ਨੂੰ ਲਾਲਾਂ ਦੀ ਪਛਾਣ, ਤੁਰਿਆ ਜਾ ਰਿਹਾ ਹੈ ਨਾ ਜਦੋਂ, ਤੇ ਤੁਰੇ ਜਾਂਦੇ ਉਹਦੇ ਤੇ ਨਿਗਾਹ ਪੈ ਗਈ, ਰੁਕਿਆ, ਕਹਿਣ ਲੱਗਾ ਵੀ ਲਾਲ ਦਾ ਲੋਕਾਂ ਨੂੰ ਪਤਾ ਨਹੀਂ, ਪੈਰਾਂ 'ਚ ਰੁੜਕਾ, ਮਿੱਟੀ ਪੈ ਗਈ, ਕੰਮ ਕਿਸੇ ਆਉਣਾ ਨਹੀਂ ਤੇ ਕਿਉਂ ਨਾ ਲਾਲ ਨੂੰ ਪਕੜਾਂ ਤੇ ਕਿਸੇ ਉੱਚੀ ਜਗ੍ਹਾ ਤੇ ਰੱਖ ਕੇ ਤੁਰ ਜਾਵਾਂ, ਕੋਈ ਬੰਦਾ ਆਏਗਾ ਚੁੱਕੇਗਾ, ਉਹਦੀ ਰੋਟੀ ਚੱਲੇਗੀ। ਚੰਗੀ ਗੱਲ ਹੈ ਨਾ। ਸਾਧ ਸੰਗਤ, ਸਤਿਗੁਰੂ ਜੀ ਪਰਮੇਸ਼ਰ ਜੀ ਦਿਖਾਉਂਦੇ, ਝੁਕਿਆ, ਜਦੋਂ ਹੱਥ ਪਾਇਆ ਤਾਂ ਲਾਲ ਨਹੀਂ ਸੀ। ਇਹਨੂੰ ਮਨ ਨੇ ਦਿਖਾਇਆ ਸੀ, ਲਾਲਾਂ ਵਿੱਚੋਂ ਆਇਆ ਸੀ, ਇਹਦੀ ਸੁਰਤੀ ਨੇ ਉਹ ਪਕੜਿਆ ਹੋਇਆ ਸੀ ਮਨ ਨੇ ਸਾਰਾ ਕੁਝ, ਇਹਨੂੰ ਲਾਲ ਦਿਸਿਆ। ਉਹ ਕਿਸੇ ਪਾਨ ਖਾ ਕੇ ਉਹਨੇ ਮੂੰਹ ਤੋਂ ਥੁੱਕ ਸੁੱਟੀ ਸੀ ਲੁਆਬ, ਉਹ ਇਹੋ ਜਿਹੇ ਢੰਗ ਨਾਲ ਚਮਕੀ, ਇਹਨੂੰ ਲਾਲ ਲੱਗੀ, ਇੱਕ ਹੱਥ ਪਾਇਆ ਤੇ ਗੰਦਾ ਹੋ ਗਿਆ। ਆਵਾਜ਼ ਆਈ, ਭਰਥਰੀ ਜੀ, ਰਾਜ ਭਾਗ ਛੱਡਣਾ ਸੌਖਾ ਏ, ਮਨ ਨੇ ਜਿਹੜੇ ਆ ਮਾਇਆ ਤੇ ਲਾਲਾਂ ਨੂੰ ਪਕੜਿਆ, ਇਹਨੂੰ ਛੱਡਣਾ ਬਹੁਤ ਔਖਾ ਹੈ। ਜੇ ਛੱਡਿਆ ਹੁੰਦਾ ਤੇ ਝੁਕਣਾ ਨਹੀਂ ਸੀ, ਵੇਖਣਾ ਹੀ ਨਹੀਂ ਸੀ, ਜੋ ਛੱਡ ਹੀ ਦਿੱਤਾ। ਅਜੇ ਲਾਲ ਦਿਸਦੇ ਨੇ ਤੇ ਲਾਲ ਪਕੜੋਗੇ। ਗੁਰੂ ਕੇ ਪਿਆਰਿਓ, ਤੁਸੀਂ ਬਹੁਤ ਸਿਆਣੇ ਤੇ ਪਿਆਰ ਵਾਲੇ ਹੋ। ਮਹਾਰਾਜ ਦੀ ਇੱਕ ਇੱਕ ਗੱਲ ਦਾ ਮੁੱਲ ਕੋਈ ਨਹੀਂ ਜੇ। ਸਤਿਗੁਰੂ ਜੀ ਕਹਿੰਦੇ ਆਪਾਂ ਇਸ ਮਨ ਤੋਂ ਛੁੱਟਣਾ ਹੈ, ਮਨ ਤੋਂ ਛੁੱਟਣਾ ਹੀ ਮੁਕਤੀ ਏ। ਹਉਮੈ ਨੂੰ ਛੱਡ ਦਿਓ, ਮੁਕਤ ਹੋ ਗਏ। ਉਸਤਤ ਸੁਣਨੀ ਛੱਡ ਦਿਓ, ਮੁਕਤ ਹੋ ਗਏ। ਨਿੰਦਾ ਸੁਣਨੀ ਛੱਡ ਦਿਓ ਤੇ ਕਰਨੀ, ਮੁਕਤ ਹੋ ਗਏ। ਖੁਸ਼ੀ ਵਿੱਚ ਫੁੱਲੋ ਨਾ ਤੇ ਗਮੀ ਵਿੱਚ, ਮਾੜੇ ਦਿਨ ਆਉਣ ਤੇ ਉਦਾਸ ਨਾ ਹੋਵੋ। ਸੋਨਾ ਤੇ ਮਿੱਟੀ ਇੱਕੋ ਜਿਹਾ, ਪਰ ਇਹ ਤੇ ਬਹੁਤ ਔਖਾ ਹੈ ਨਾ। ਸਤਿਗੁਰੂ ਜੀ ਕਿਵੇਂ ਕਰੀਏ?
ਕਿਵੇਂ ਇਸ ਮਨ ਤੋਂ ਮੁਕਤ ਹੋਈਏ, ਉਹਦੀ ਜਾਚ ਦੱਸਦੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦਾਂ ਚੋਂ। ਜਰਾ ਵੇਖਣਾ, ਗਰੀਬ ਨਵਾਜ ਪਿਤਾ ਜੀ ਗੌੜੀ ਰਾਗ ਵਿੱਚ ਇੱਕ ਬਚਨ ਕਰਦੇ ਨੇ, ਕਹਿੰਦੇ ਤਿੰਨ ਕੰਮ ਕਰ ਲਓ ਤੇ ਮੁਕਤੀ ਦੇ ਰਾਹ ਤੇ ਤੁਰ ਪਓਗੇ। ਤਿੰਨ ਗੱਲਾਂ ਕਰ ਲਓ, ਕਿਹੜੀਆਂ? ਕਹਿੰਦੇ ਤਜ ਅਭਿਮਾਨ, ਇੱਕ ਗੱਲ, ਦੂਜੀ ਮੋਹ ਮਾਇਆ ਪੁੰਨ, ਮੋਹ ਮਮਤਾ ਛੱਡ ਦਿਓ ਪਕੜ, ਤੀਸਰਾ ਭਜਨ ਰਾਮ ਚਿਤ ਲਾਵੋ, ਪਰਮੇਸ਼ਰ ਜੀ ਦਾ ਭਜਨ ਕਰੋ ਵੱਧ ਤੋਂ ਵੱਧ। ਨਾਨਕ ਕਹਿਤ ਮੁਕਤ ਪੰਚ ਏਕੋ, ਗੁਰਮੁਖ ਹੋਏ ਤੁਮ ਪਾਓ। ਇਹ ਚੀਜ਼ਾਂ ਕੋਈ ਤਰੀਕਾ ਨਹੀਂ ਛੱਡਣ ਦਾ। ਆ ਤਿੰਨ ਗੱਲਾਂ ਜਿਹੜਾ ਬੰਦਾ ਕਰ ਲੈ, ਉਹਦੇ ਤੋਂ ਰੱਬ ਮਨ ਤੋਂ ਜਦੋਂ ਛੁਡਾ ਕੇ ਮੁਕਤ ਹੋ ਜਾਂਦਾ। ਮੈਂ ਬਾਅਦ ਵਿੱਚ ਗੱਲ ਕਰਦਾ ਵਾਂ। ਪਕੜਿਆ ਨੁਕਸਾਨ ਕੀ, ਜੇ ਛੁੱਟ ਗਏ ਤੇ ਲਾਭ ਕੀ। ਸਤਿਗੁਰੂ ਐਵੇਂ ਤੇ ਕਹਿੰਦੇ ਨਹੀਂ, ਮੈਂ ਕੱਲ ਵੀ ਕਿਹਾ ਸੀ ਮਰਨ ਦੀਆਂ ਗੱਲਾਂ ਨਹੀਂ, ਜਿਉਣ ਦੀਆਂ ਗੱਲਾਂ ਨੇ। ਜਿਉਣਾ ਕਿਵੇਂ ਵੇ, ਬੱਚਿਆਂ 'ਚ ਕਿਵੇਂ ਰਹਿਣਾ, ਜ਼ਿੰਦਗੀ ਨੂੰ ਕਿਵੇਂ ਭਾਗ ਲੱਗਣ, ਉਹਦੀਆਂ ਰੋਜ਼ ਸਤਿਗੁਰੂ ਜਾਚਾਂ ਦੱਸਦੇ। ਸਤਿਗੁਰੂ ਜੀ ਮਿਹਰ ਕਰਦੇ, ਅਹੰਕਾਰ ਤੋਂ ਬਚੋ, ਤਜ ਅਭਿਮਾਨ। ਅਭਿਮਾਨ ਜਿੰਨਾ ਕੁ ਤੁਹਾਡੇ ਕੰਟਰੋਲ ਵਿੱਚ ਏ, ਉਹ ਆਪਣੇ ਆਪ ਨੂੰ ਚੇਤਾ ਕਰਾਓ, ਮੈਂ ਅਹੰਕਾਰ ਨਹੀਂ ਕਰਨਾ। ਘੜੀ ਮੁੜੀ ਕੀ ਚੇਤਾ ਕਰਾਈ ਦੇ ਉਲਟ ਕੀ ਏ? ਮੈਂ ਨੀਵਾਂ ਹੋਣਾ, ਨਿਮਰਤਾ ਵਿੱਚ ਆਉਣਾ। ਲੱਗਦੀ ਏ ਜਦੋਂ ਕੋਈ ਨੀਵਾਂ ਹੁੰਦਾ ਹੈ ਨਾ, ਉਹ ਮਾੜਾ ਲੱਗਦਾ, ਮੈਂ ਕਿਉਂ ਨੀਵਾਂ ਹੋਵਾਂ? ਪਰ ਨੀਵਾਂ ਜਿਹੜਾ ਹੋ ਗਿਆ ਉਹਨੂੰ ਫਲ ਬੜੇ ਉੱਚੇ ਲੱਗਦੇ। ਬਹਾਦਰ ਲੋਕ ਨਿਮਰਤਾ ਵਾਲੇ ਹੁੰਦੇ, ਕਾਇਰ ਲੋਕ ਨਹੀਂ ਹੁੰਦੇ। ਕਾਇਰ ਅਹੰਕਾਰ ਵਿੱਚ ਛਾਤੀ ਚੌੜੀ ਕਰਦੇ। ਜਿਹੜੇ ਨਿਮਰਤਾ ਵਾਲੇ ਲੋਕ ਨੇ ਉਹ ਲੋਕਾਂ ਦੇ ਭਲੇ ਕਰਦੇ ਤੇ ਬੜਾ ਵੱਡਾ ਜਿਗਰਾ ਚਾਹੀਦਾ ਹੈ। ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਜਦੋਂ ਪਹਿਲੇ ਦਿਨ ਹੀ ਸਾਧ ਸੰਗਤ ਬਾਬਾ ਬਕਾਲਾ ਸਾਹਿਬ ਤੋਂ ਬਾਬਾ ਮੱਖਣ ਸ਼ਾਹ ਜੀ ਨੇ ਪ੍ਰਗਟ ਕਰ ਦਿੱਤਾ ਹੈ, ਸੰਗਤ ਖੁਸ਼ ਹੈ, ਦਰਸ਼ਨ ਕਰ ਰਹੀ ਹੈ। ਜਦੋਂ ਮਹਾਰਾਜ ਪ੍ਰਗਟ ਹੋਏ ਤੇ ਮਹਿਮਾ ਫੈਲ ਗਈ। ਧੀਰ ਮਲ ਗੁਰੂ ਬਣ ਕੇ ਬੈਠਾ ਸੀ, ਉਹਦੀ ਮਹਿਮਾ ਘਟ ਗਈ, ਈਰਖਾ ਆਈ। ਬੰਦੇ ਉਹਨੇ ਜਿਹੜੇ ਰੱਖੇ ਸਿੱਖ ਸ਼ੀਆਂ ਮਸੰਦ ਸੀ, ਉਹ ਕਹਿੰਦਾ ਵੀ ਤੈਨੂੰ ਪੈਸੇ ਮਰਜ਼ੀ ਦੇ ਦਿਆਂਗਾ, ਤੇਰੀ ਮੰਗੇ, ਗੁਰੂ ਤੇਗ ਬਹਾਦਰ ਪਿਤਾ ਜੀ ਰਹਿਣੇ ਨਹੀਂ ਚਾਹੀਦੇ, ਗੋਲੀ ਚਲਾਓ, ਖਤਮ ਕਰੋ। ਸਤ ਬਚਨ। ਮਹਾਰਾਜ ਜੀ ਬਾਹਰ ਜਦੋਂ ਨਿਕਲੇ ਨੇ, ਜਾ ਰਹੇ ਨੇ। ਇਹਨੇ ਵੇਖਿਆ ਸਤਿਗੁਰੂ ਜੀ ਇਕੱਲੇ ਨੇ, ਗੋਲੀ ਚਲਾ ਦਿੱਤੀ। ਮਹਾਰਾਜ ਦੇ ਮੱਥੇ ਕੋਲੋਂ ਛੋਹ ਕੇ ਗੋਲੀ ਲੰਘ ਗਈ, ਕੋਈ ਨੁਕਸਾਨ ਨਹੀਂ ਹੋਇਆ। ਸਤਿਗੁਰੂ ਜੀ ਨਾ ਡਰੇ, ਨਾ ਭੱਜੇ, ਨਾ ਸਰਾਪ ਦਿੱਤਾ ਹੈ, ਨਾ ਮਹਾਰਾਜ ਜੀ ਕਾਹਲੇ ਪਏ। ਇਹ ਕੀ ਕੀਤਾ ਈ? ਤਿੰਨ ਵਾਰੀ ਇੱਕ ਬਚਨ ਕਿਹਾ ਸਾਨੇ, ਭਲੇ ਧੀਰ ਮਲ, ਭਲੇ ਧੀਰ ਮਲ, ਭਲੇ ਧੀਰ ਮਲ। ਭਲਾ ਹੋਵੇ ਧੀਰ ਮੱਲਾ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ। ਭਲਾ ਮੰਗਣਾ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਸਾਧ ਸੰਗਤ, ਜਿੰਨੇ ਭਲਾ ਮੰਗਿਆ ਉਹਦੀ ਜੈ ਜੈਕਾਰ ਅੱਜ ਤੱਕ ਹੋ ਰਹੀ। ਜਿਹਨੇ ਗੋਲੀ ਚਲਾਈ ਉਹਨੂੰ ਕੋਈ ਜਾਣਦਾ ਵੀ ਨਹੀਂ। ਜਿਹੜਾ ਹੰਕਾਰ ਵਿੱਚ ਸੀ ਗੋਲੀਆਂ ਚਲਾਉਣ ਵਾਲਾ, ਕੱਖਾਂ ਤੋਂ ਕੌੜਾ ਹੋ ਕੇ ਕਿਧਰੇ ਉੱਡ ਪੁੱਡ ਗਿਆ। ਜਿਨ੍ਹਾਂ ਨੇ ਭਲਾ ਮੰਗਿਆ, ਘਰ ਘਰ ਉਹਨਾਂ ਦੀ ਜੈ ਜੈਕਾਰ ਹੁੰਦੀ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਕਹਿੰਦੇ, ਤਜ ਅਭਿਮਾਨ ਹੰਕਾਰ ਛੱਡ ਦਿਓ, ਮੋਹ ਮਾਇਆ ਪੁੰਨ ਜਿਹੜਾ ਪਕੜ ਕੀਤੀ ਦਿਨ ਰਾਤ ਮਾਇਆ ਦੀ ਮਮਤਾ ਛੱਡ ਦਿਓ। ਦੋਵੇਂ ਚੀਜ਼ਾਂ ਨਹੀਂ ਖੋਣੀਆਂ। ਇਹ ਕੌਣ ਕਰਾਏਗਾ ਜੀ? ਜਦੋਂ ਭਜਨ ਰਾਮ ਚਿਤ ਲਾਵੋ, ਜਦੋਂ ਘੜੀ ਮੁੜੀ ਪਰਮਾਤਮਾ ਦਾ ਸਿਮਰਨ ਕਰਾਂਗੇ, ਉਹ ਹੰਕਾਰ ਦੀ ਜਗ੍ਹਾ ਤੇ ਨਿਮਰਤਾ ਲਿਆਉਣਗੇ। ਉਹ ਹੀ ਸਾਡੇ ਅੰਦਰੋਂ ਦੁਨੀ-, ਦੁਨੀਆ ਦੀ ਪਕੜ ਘੱਟ ਕਰਕੇ ਰੱਬ ਦੀ ਪਕੜ ਵਧਾਈ ਜਾਣਗੇ। ਇੱਕ ਪ੍ਰੋਸੈਸ ਹੁੰਦਾ, ਇੱਕ ਤਰੀਕਾ, ਜੁਗਤੀ ਏ। ਸਾਹਿਬ ਕਹਿੰਦੇ ਪਰ ਇਹ ਤਿੰਨੇ ਗੱਲਾਂ ਗੁਰੂ ਦੇ ਸਨਮੁਖ ਹੋ ਕੇ ਰਹੋਗੇ। ਸਨਮੁਖ ਦਾ ਮਤਲਬ ਹੁੰਦਾ ਹੈ ਜੋ ਸਤਿਗੁਰ ਜੀ ਕਹਿਣ ਉਹ ਬਚਨ ਮੰਨ ਕੇ ਤੁਰੇ ਆਓ। ਸਨਮੁਖ ਦਾ ਇਹ ਮਤਲਬ ਨਹੀਂ ਵੀ ਜਿਵੇਂ ਹੁਣ ਆਪਾਂ ਬੈਠੇ ਹਾਂ, ਮਹਾਰਾਜ ਵੱਲ ਸਾਡਾ ਮੂੰਹ ਹੈ, ਇਹ ਤਾਂ ਘੜੀ ਪਲ ਹੋਏਗਾ ਨਾ, ਘੰਟੇ ਅੱਧੇ ਲਈ। ਮਹਾਰਾਜ ਕਹਿੰਦੇ ਸਾਰੀ ਜ਼ਿੰਦਗੀ ਜੋ ਸਤਿਗੁਰੂ ਜੀ ਕਹਿਣ ਉਹਨੂੰ ਮੰਨਣਾ, ਖਿੜੇ ਮੱਥੇ ਮੰਨ ਕੇ ਤੁਰੇ ਜਾਣਾ, ਉਹਨੂੰ ਗੁਰੂ ਤੇ ਸਨਮੁਖ ਹੋਣਾ ਚਾਹੀਦਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ ਏ, ਕਹਿਣ ਲੱਗੇ ਵੀ ਗੁਰੂ ਤੇ ਸਨਮੁਖ ਹੋ ਕੇ ਤੁਰੇ ਆਓ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੁਕਤੀ ਦਾ ਰਾਹ ਹੈ, ਰਾਹ ਇੱਕਦਮ ਨਹੀਂ, ਰਾਹ ਤੇ ਤੁਰੀ ਦਾ ਏ। ਕਹਿੰਦੇ ਤੁਸੀਂ ਤੁਰਨਾ ਸ਼ੁਰੂ ਕਰੋ, ਮੰਜ਼ਿਲ ਤੇ ਅਸੀਂ ਪਹੁੰਚਾਵਾਂਗੇ। ਪਰ ਸਭ ਤੋਂ ਵੱਡਾ ਪਤਾ ਮੁਸ਼ਕਲ ਕੰਮ ਕੀ ਹੈ? ਮਨ ਪਹਿਲੇ ਕਦਮ ਤੋਂ ਤੁਰਨ ਨਹੀਂ ਦਿੰਦਾ। ਮੇਰੀ ਕੌਮ ਦੀ ਕਿੰਨੀ ਗਿਣਤੀ ਭਲਾ? ਕਾਫੀ ਸਾਰੀ ਹੁਣ ਤਾਰ ਮੁਲਕ ਵਿੱਚ ਆ ਆਪਾਂ। ਪਹਿਲਾ ਕਦਮ ਗੁਰੂ ਨੇ ਕਿਹਾ ਏ ਗੁਰੂ ਵਾਲੇ ਬਣਨਾ। ਇਹੀ ਕਿਹਾ ਨਾ, ਗੁਰੂ ਵਾਲੇ ਬਣਨਾ, ਅੰਮ੍ਰਿਤਧਾਰੀ ਹੋਣਾ ਪਹਿਲਾ।
ਪੰਜ ਸੱਤ ਪਰਸੈਂਟ ਹੀ ਸਿੱਖ ਮੰਨਦੇ ਨੇ ਇਸ ਗੱਲ ਨੂੰ, ਬਾਕੀਆਂ ਨੂੰ ਤਾਂ ਕੋਈ ਲੋੜ ਨਹੀਂ ਨਾ। ਪਹਿਲਾ ਕਦਮ ਹੈ ਇਹਦਾ। ਦੂਜਾ ਕਦਮ ਹੈ ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ। ਦੋ ਚੀਜ਼ਾਂ ਤੁਸੀਂ ਹੈਰਾਨ ਹੋਗੇ, ਬੰਦਾ ਕਦੇ ਸੋਚਦਾ ਵੀ ਨਹੀਂ ਵੀ ਇਹਨਾਂ ਚੀਜ਼ਾਂ ਦੀ ਮੈਨੂੰ ਲੋੜ ਵੀ ਹੈ, ਕਰਨਾ ਤੇ ਕੀ। ਤੇ ਜੇ ਗੁਰੂ ਕੇ ਸਿੱਖ ਨਹੀਂ ਕਰਨਗੇ ਤੇ ਕੌਣ ਕਰੇਗਾ? ਉਹਨੂੰ ਸਨਮੁਖ ਨਹੀਂ ਕਹੀਦਾ। ਤੁਸੀਂ ਗੁੱਸਾ ਨਹੀਂ ਕਰਨਾ, ਆਪਾਂ ਵਿਚਾਰ ਕਰਦੇ ਹਾਂ। ਸੰਗਤ ਵਿੱਚ ਜੇ ਮਹਾਰਾਜ ਤੁਹਾਨੂੰ ਲਿਆਇਆ ਹੈ ਤੇ ਪ੍ਰਮਾਤਮਾ ਦੀ ਕਿਰਪਾ ਹੈ। ਹੁਣ ਆਪਾਂ ਨਹੀਂ ਵੀ ਉਹ ਕੰਮ ਕੀਤਾ, ਮਹਾਰਾਜ ਇਸ ਕਰਕੇ ਨਹੀਂ ਸੁਣਾਉਂਦੇ ਸਾਡੀ ਇੱਜ਼ਤ ਨੂੰ ਬੇਇੱਜ਼ਤੀ ਵਿੱਚ ਬਦਲਣ ਲਈ, ਇਸ ਕਰਕੇ ਗੱਲਾਂ ਕਰਦੇ ਨੇ ਸ਼ਾਇਦ ਅੰਦਰ ਕੁਝ ਵੱਜੇ ਗੁਰੂ ਕਾ ਬਚਨ ਤੇ ਅਸੀਂ ਤੁਰ ਪਈਏ। ਮਹਾਰਾਜ ਪਿਛਲਿਆਂ ਦੇ ਨਹੀਂ ਲੇਖਾ ਕਰਦੇ ਵੀ ਤੁਸੀਂ ਪਿੱਛੇ ਕੀ ਕੀਤਾ, ਜ਼ੋਰ ਦਿੰਦੇ ਅੱਜ ਤੋਂ ਬਾਅਦ ਕੀ ਕਰੋਗੇ। ਸਤਿਗੁਰੂ ਜੀ ਦਾ ਦਰ ਬੜਾ ਖੁੱਲਾ ਤੇ ਵਿਸ਼ਾਲ ਹੈ। ਸਾਹਿਬ ਕਹਿੰਦੇ ਪਹਿਲਾ ਕਦਮ ਕੌਣ ਨਹੀਂ ਪੁੱਟਣ ਦਿੰਦਾ? ਮਨ ਨਹੀਂ ਮੇਰਾ ਕਰਦਾ ਮੈਂ ਪਾਠ ਕਰਾਂ, ਮਨ ਹੀ ਨਹੀਂ ਕਰਦਾ ਮੈਂ ਇਹ ਪੰਜ ਕਕਾਰ ਪਾਵਾਂ, ਮਨ ਹੀ ਨਹੀਂ ਕਰਦਾ ਮੈਂ ਗੁਰਦੁਆਰੇ 'ਚ ਜਾਵਾਂ। ਬੜੇ ਲੋਕ ਦੇਖੇ ਨੇ ਉੱਥੇ ਜਾਣ ਵਾਲੇ, ਕੱਖ ਨਹੀਂ ਉਹਨਾਂ ਪੱਲੇ, ਸਗੋਂ ਨੈਗੇਟਿਵ ਹੋ ਕੇ ਹੋਰ ਦੂਰ ਜਾ ਰਹੇ। ਆਪ ਤੁਰਨਾ ਨਹੀਂ ਤੇ ਤੁਰਿਆਂ ਨੂੰ ਮਾੜਾ ਕਹਿਣਾ। ਸਤਿਗੁਰੂ ਕਹਿੰਦੇ ਨਿਸ਼ਾਨੀਆਂ ਜੇ ਅਸੀਂ ਗੁਲਾਮ ਆ, ਮੁਕਤੀ ਨਹੀਂ ਅਸੀਂ ਚਾਹੁੰਦੇ, ਆਜ਼ਾਦੀ ਨਹੀਂ ਚਾਹੁੰਦੇ। ਮਨ ਤੋਂ ਆਜ਼ਾਦ ਹੋ ਕੇ ਗੁਰੂ ਕੇ ਪਿਆਰਿਓ, ਇੱਕ ਚੀਜ਼ ਮੈਂ ਪਹਿਲਾਂ ਹੀ ਕਹਿ ਦਿਆਂ, ਸਤਿਗੁਰੂ ਕਹਿੰਦੇ ਜਿਉਂ-ਜਿਉਂ ਇਸ ਮਨ ਤੋਂ ਮਹਾਰਾਜ ਛੁਡਾਉਂਦੇ ਨਾ ਤਰਸ ਕਰਕੇ, ਜਿੰਨਾ ਜਿੰਨਾ ਇਹ ਨਹੀਂ ਕਿ ਸਾਨੂੰ ਕਿਸੇ ਪਕੜਿਆ ਏ, ਅਸੀਂ ਸਾਨੂੰ ਛੁੱਟ ਗਏ ਤੇ ਅਸੀਂ ਫਿਰ ਉੱਥੇ ਹੀ ਖੜੇ, ਜੇਲ੍ਹ 'ਚ ਗਏ ਬਾਹਰ ਆ ਗਏ ਉੱਥੇ ਖੜੇ ਨਹੀਂ। ਇਹ ਕਹਾਣੀ ਬਿਲਕੁਲ ਹੋਰ ਤਰ੍ਹਾਂ ਦੀ ਏ। ਜਿੰਨਾ ਜਿੰਨਾ ਮਹਾਰਾਜ ਮਿਹਰ ਕਰਕੇ ਮਨ ਤੋਂ ਆਜ਼ਾਦ ਕਰਵਾਉਂਦੇ ਨੇ, ਉਹਨਾਂ ਉਹਨਾਂ ਨਿਰੰਕਾਰ ਬਖਸ਼ਿਸ਼ ਨਾਲ ਅੰਦਰ ਨੂੰ ਭਰੀ ਜਾਂਦੇ ਨੇ।